ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪਿਓਰ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਏ ਹਾਂ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ, ਇਹ ਰਾਮਟੈਕਸ ਕਾਟਨ, ਕੈਮਰਿਕ ਕਾਟਨ ਦੇ ਸੂਟ ਹੋਣਗੇ। ਮੈਚਿੰਗ ਸੂਟ ਹੈ ਜੀ। ਸ਼ਰਟ ਹੋਏਗੀ 2.5 ਮੀਟਰ ਦੀ ਕੱਟ ਡਿਜੀਟਲ ਪ੍ਰਿੰਟ ਦੇ ਵਿੱਚ ਔਰ ਉਹਦੇ ਨਾਲ ਪਲੇਨ ਬਾਟਮ ਹੋਏਗੀ। ਡਿਜ਼ਾਈਨ ਆਪਾਂ ਇਹਦੇ ਵਿੱਚ ਤੁਹਾਨੂੰ ਕਾਫੀ ਦਿਖਾਏ ਨੇ, ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਕ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਆਪਾਂ ਚਾਰ ਜਾਂ ਪੰਜ ਕਲਰ ਦਿਖਾਏ ਨੇ, ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਪ੍ਰਾਈਸ ਆਪਾਂ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਹੋਇਆ 1200 ਰੁਪਏ, ਫ੍ਰੀ ਸ਼ਿਪਿੰਗ ਹੋਏਗੀ ਜੀ ਆਲ ਓਵਰ ਇੰਡੀਆ। ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਲੈ ਸਕਦੇ ਹੋ। ਬਾਟਮ ਦੇ ਉੱਤੇ ਵਰਕ ਕਰਵਾ ਕੇ ਵੀ ਤੁਸੀਂ ਇਹ ਸੂਟ ਨੂੰ ਸਟਿਚ ਕਰਵਾ ਸਕਦੇ ਹੋ ਜਾਂ ਫਿਰ ਕੋਈ ਵੀ ਡਿਜ਼ਾਈਨਰ ਲੇਸ ਵਗੈਰਾ ਲਗਾ ਕੇ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਲੇਸ ਵਾਲੇ ਡਿਜ਼ਾਈਨ trending ਦੇ ਵਿੱਚ ਚੱਲ ਰਹੇ ਨੇ, ਤੁਸੀਂ ਉਹ ਵਾਲੀ ਡਿਜ਼ਾਈਨਿੰਗ ਕਰਵਾ ਕੇ ਵੀ ਆਪਣੇ ਸੂਟ ਨੂੰ ਇੱਕ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਕਰ ਸਕਦੇ ਹੋ। ਪ੍ਰਿੰਟਡ ਸੂਟ ਜੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣੇ ਔਰ ਲੇਟੈਸਟ ਪ੍ਰਿੰਟ ਨੇ ਸਾਰੇ। ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਬ੍ਰਾਂਡਡ ਫੈਬਰਿਕ ਹੈ ਜੀ। ਤੁਸੀਂ ਬਿਨਾਂ ਕੋਈ ਵੀ ਕਨਫਿਊਜ਼ਨ ਦੇ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਇਹ ਵਾਲੀ ਡਿਜ਼ਾਈਨਿੰਗ ਜਿਹੜੀ ਆ, ਇਹ ਸ਼ਰਟ ਦੀ ਅੰਬੀ ਦੇ ਵਿੱਚ ਡਿਜ਼ਾਈਨਿੰਗ ਹੋਏਗੀ ਔਰ ਬਾਟਮ ਇਹਦੀ ਚੈੱਕ, ਕ੍ਰਾਸ ਚੈੱਕ ਦੇ ਵਿੱਚ ਮੈਚਿੰਗ ਹੋਏਗੀ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਾਈ ਕਰ ਸਕਦੇ ਹੋ ਸਾਡੇ ਤੋਂ ਦੁਪੱਟਾ। ਦੁਪੱਟੇ ਦੀ ਕੋਸਟ ਹੈ ਜਿਹੜੀ ਉਹ ਐਕਸਟਰਾ ਹੋਏਗੀ ਜੀ। ਉਹਦੇ ਲਈ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਕੁਐਰੀ ਕਰ ਸਕਦੇ ਹੋ। ਆਰਡਰ ਦੇ ਲਈ ਵੀ ਤੁਸੀਂ ਉੱਪਰ ਦਿੱਤੇ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ WhatsApp ਕਰ ਸਕਦੇ ਹੋ। Guys, cash on delivery available ਨਹੀਂ ਹੈ ਜੀ, ਪੇਮੈਂਟ ਔਨਲਾਈਨ ਹੋਏਗੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.